ਹੋ ਰਿਹਾ ਵਾਰਡ ਨੰਬਰ ਤੇਈ ਤੋਂ। ਮੇਰੀ ਘਰ ਵਾਲੀ ਇੱਥੋਂ ਐਮਸੀ ਹੈ। ਇਹ ਸੁੰਦਰ ਨਗਰ ਗਰੀਬ ਬਸਤੀ ਹੈ ਜੀ। ਇੱਕ ਗਰੀਬ ਦਿਹਾੜੀ ਦੱਪੇ ਦਾ ਜੋ ਕੱਲ ਤੋਂ ਸਵੇਰ ਤੋਂ ਬਾਰਿਸ਼ ਹੋ ਰਹੀ ਸੀ, ਬਾਰਿਸ਼ ਜ਼ਿਆਦਾ ਹੋਣ ਕਰਕੇ ਗਰੀਬ ਪਰਿਵਾਰ ਦੀ ਇਹ ਛੱਤ ਡਿੱਗ ਚੁੱਕੀ ਹੈ। ਛੋਟੇ ਛੋਟੇ ਬੱਚੇ ਥੱਲੇ ਆ ਚੁੱਕੇ ਹੈ। ਮੈਂ ਪ੍ਰਸ਼ਾਸਨ ਤੋਂ ਔਰ ਨਗਰ ਕੌਂਸਲ ਤੋਂ ਮ- ਮੰਗ ਕਰਦਾ ਹਾਂ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ, ਇਹਨਾਂ ਦੀ ਮਾਲੀ ਹਾਲਤ ਮਦਦ ਕੀਤੀ ਜਾਵੇ ਔਰ ਜੋ ਬੱਚੇ ਦਾਖਲ ਹੈ ਉਹਨਾਂ ਦੀ ਇਲਾਜ ਕਰਾਇਆ ਜਾਵੇ। ਸਾਰਾ ਪ੍ਰਸ਼ਾਸਨ ਦਾ ਮੈਂ ਬਹੁਤ ਬਹੁਤ ਧੰਨਵਾਦ ਹੋਵਾਂਗਾ। ਧੰਨਵਾਦ।
ਘਰ ਆ ਜੀ।
ਕੀ ਘਟਨਾ ਹੋਈ ਹੈ?
ਛੇ ਵਜੇ ਦਾ ਟਾਈਮ ਹੈ ਜੀ, ਛੱਤ ਨਾ ਇੱਕਦਮ ਹੀ ਡਿੱਗ ਪਈ, ਪਤਾ ਨਹੀਂ।
ਹੂੰ।
ਤੇ ਉੱਠਦੇ ਉੱਠਦੇ ਸਾਰੇ ਜਵਾਕ ਥੱਲੇ ਆ ਗਏ।
ਕਿੰਨੇ ਬੱਚੇ ਸੀ? ਕੀ ਕੰਮ ਕਰਦੇ ਆ ਪਰਿਵਾਰ ਤੁਹਾਡਾ?
ਦਿਹਾੜੀ ਧੱਪੇ ਕਰਦੇ ਸੀ ਜੀ।
ਕਿੰਨੇ ਬੱਚੇ ਸੀ?
ਛੇ ਜੀ ਆ। ਦੋ ਮੇਰੀਆਂ ਕੁੜੀਆਂ ਏ, ਧੀਆਂ ਨੇ, ਦੋ ਪੁੱਤ ਸੀ, ਦੋ ਦੋਤੇ ਸੀ ਥੱਲੇ।
ਕਿੰਨੇ ਕਿੰਨੇ ਸਾਲਾਂ ਦੇ ਸੀ?
ਦੋਤੇ ਤੇ ਹੈਗੇ ਇੱਕ ਛੇ ਸੱਤ ਸਾਲ ਦਾ ਸੀ, ਇੱਕ ਪੰਜ ਕੁ ਸਾਲ ਦਾ ਬੱਚਾ। ਬਾਕੀ ਦੇ ਸੱਟਾਂ ਬਹੁਤ ਲੱਗੀਆਂ ਹੋਈਆਂ ਨੇ।
ਕੀ ਕੰਮ ਕਰਦਾ ਪਰਿਵਾਰ ਤੁਹਾਡਾ?
ਕੰਮ ਦਿਹਾੜੀ ਧੱਪਾ ਹੀ ਹੈ ਜੀ।
ਕੀ ਮੰਗ ਕਰਦੇ ਹੋ?
ਹੁਣ ਵੇਖੋ ਜੀ, ਮਦਦ ਕੀਤੀ ਜਾਵੇ ਸਾਡੀ ਗਰੀਬਾਂ ਦੀ। ਵੇਖੋ ਕਿੰਨਾ ਪਰਿਵਾਰ, ਤੁਹਾਨੂੰ ਪਤਾ ਨੁਕਸਾਨ ਤਾਂ ਤੁਹਾਨੂੰ ਪਤਾ ਹੀ ਹੈ।
ਵੀਰ ਜੀ, ਅੱਜ ਸਵੇਰੇ ਸਵੇਰ ਛੇ ਵਜੇ ਛੱਤ ਡਿੱਗ ਪਈ। ਅਸੀਂ ਘਰ ਦੇ ਜਿਵੇਂ ਦਵਾਈ ਲੈਣ ਜਾਣਾ ਸੀ ਫਰੀਦਕੋਟ। ਦੋਨੇ ਗੁੱਡੀਆਂ ਆਈਆਂ ਸੀ ਤੇ ਦੋ ਮੁੰਡੇ ਤੇ ਦੋ ਮੇਰੇ ਦੋਹਤੇ, ਪੰਜ ਪੰਜ ਚਾਰ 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 ਸਾਲ ਦੇ ਜਿਹੜੇ ਥੱਲੇ ਆ ਗਏ ਜੀ। ਤੇ ਸਾਡਾ ਅੰਦਰ ਫਰਨੀਚਰ ਦਾ ਸਮਾਨ ਵੀ ਬਹੁਤ ਖਰਾਬ ਹੋ ਗਿਆ ਜੀ। ਇਹ ਤਾਂ ਤੁਸੀਂ ਸਾਡੀ ਸਹਾਇਤਾ ਕਰੋ, ਅਸੀਂ ਗਰੀਬ ਬੰਦੇ, ਇੱਕ ਅੱਖ ਨਾਲ ਮੈਂ ਕੰਮ ਕਰਨਾ ਜੀ।
ਅੱਛਾ, ਕਿਸ ਤਰ੍ਹਾਂ ਦੀ ਹਾਲਤ ਹੈ ਜਿਸ ਜੋ ਜ਼ਖਮੀ ਹੋਏ ਹੈ?
ਹਾਲਤ ਵੀ ਅਜੇ ਤਾਂ ਮਾੜੀ ਹੈ ਉਹਨਾਂ ਦੀ। ਹਾਂ।
ਕੀ ਮੰਗ ਕਰਦੇ ਹੋ?
ਮੰਗ ਵੀ ਰਹੀ ਤੁਹਾਨੂੰ ਸਾਡੀ ਕੋਈ ਸਹਾਇਤਾ ਕੀਤੀ ਜਾਵੇ, ਗਰੀਬ ਬੰਦੇ ਹਾਂ।
ਪਹਿਲਾਂ ਮੈਂ ਕਹਿੰਦਾ ਕੋਠੇ ਚੜ੍ਹ ਕੇ ਵੇਖੀ ਕੀ ਖੜ ਲੱਗੀ ਹੈ। ਆ ਯਾਰ ਜਮਾ ਮਿਸਤਰੀ ਭੈਣ ਚੜਾ ਤੋਂ ਕੀਤਾ ਹੀ ਨਹੀਂ ਆਵਾਂ।
ਚੱਲ।
ਮੈਂ ਫੋਟੋ ਮਾਰਨਾ ਪਰ ਬਣਾ ਲੈਂਦੇ।
ਮਾਰ ਲਾ ਮਾਰ।
ਇਹ ਡਾਰ ਸੀ ਕਿ ਲੈਂਟਰ ਸੀ?
ਡਾਟ ਸੀ, ਡਾਟ ਦਾ ਵੀ ਮਾੜੀ ਸੀ।
ਇਹ ਸਾਰਾ ਕੁਝ ਨਹੀਂ ਡਿੱਗਾ ਪਹਿਲਾਂ ਹੀ।
ਪਰਿਵਾਰ ਥੱਲੇ ਸਾਰਾ।
ਕਿੱਥੇ ਹੁਣ?
ਇਹ ਝੰਡਿਆਂ ਨੇ ਨਹੀਂ ਬਾਬੇ ਨੇ ਮਦਦ ਕੀਤੀ। ਇੰਸਟੀਚਿਊਟ ਸਭ ਟੁੱਟ ਗਿਆ।
ਤੇ ਇਹ ਜੋ ਘਟਨਾ ਹੋਈ ਤੁਸੀਂ?
ਅਸੀਂ ਸਾਰੇ ਭੈਣ ਭਰਾ ਇਕੱਠੇ ਪਏ ਸੀ ਸਰ, ਤੇ ਉਹ ਸਾਢੇ ਪੰਜ ਵਜੇ ਮੇਰੇ ਵੱਡੇ ਭਰਾ ਦੀ ਅੱਖ ਖੁੱਲ੍ਹੀ। ਉਹਨੇ ਸਾਨੂੰ ਦੱਸਿਆ ਵੀ ਛੱਤ ਡਿੱਗਦੀ ਆਉਂਦੀ ਸੀ, ਅਸੀਂ ਭੱਜਣ ਲੱਗੇ ਸੀ ਤੇ ਅਸੀਂ ਸਾਰੇ ਛੱਤ ਦੇ ਥੱਲੇ ਹੀ ਆ ਗਏ, ਸਾਡੇ ਤੋਂ ਬਾਹਰ ਨਹੀਂ ਨਿਕਲਿਆ ਗਿਆ।
ਤੇ ਕਿੰਨੇ ਕੁ ਸੱਟਾਂ ਵੱਜੀਆਂ ਤੁਹਾਨੂੰ?
ਸੱਟਾਂ ਸਰ ਮੇਰੇ ਬਾਂਹ ਤੇ ਢੂਈ 'ਚ ਲੱਗੀਆਂ ਨੇ, ਗੁੱਝੀਆਂ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਨੇ, ਲੱਤਾਂ ਬਾਹਾਂ ਤੇ ਸਾਰੀਆਂ।
ਤੇ ਪਹਿਲਾਂ ਵੀ ਕਿਸੇ ਤੁਸੀਂ ਅਹ, ਪ੍ਰਸ਼ਾਸਨ ਅੱਗੇ ਕੋਈ ਗੁਹਾਰ ਲਗਾਈ ਸੀਗੀ ਵੀ ਛੱਤ ਵਾਸਤੇ, ਜਿਵੇਂ ਅੱਜ ਕੱਲ੍ਹ ਕਮਰੇ ਬਣਾਏ ਜਾਂਦੇ?
ਸਰ ਕੋਈ ਨਹੀਂ ਸੁਣਵਾਈ ਕਰਦਾ ਸੀ, ਕਿਸੇ ਨੇ ਸਾਨੂੰ ਕਦੇ ਕੁਛ ਨਹੀਂ, ਕੋਈ ਸਹਾਇਤਾ ਨਹੀਂ ਦਿੱਤੀ ਗੀ।
ਕੀ ਨਾਮ ਹੈ ਜੀ ਆਪਣਾ?
ਹਰਪ੍ਰੀਤ ਕੌਰ ਜੀ।
ਤੇ ਇਹ ਕਿਹੜੀ ਨੰਬ- ਅਹ ਕਿਹੜੀ ਗਲੀ ਦੇ ਵਿੱਚ ਵਾਰਤਾ ਸੀ?
ਜੀ, ਅਸੀਂ ਪੰਜਾਬ ਸੁੰਦਰ ਸਾਹਿਬ ਨਗਰ ਮੋੜ ਰੋਡ ਤੇ ਪੰਜਾਬ ਪੈਲਸ ਦੇ ਸਾਹਮਣੇ ਗਲੀ ਜਾਂਦੀ ਹੈ ਜੀ ਸਾਡੇ ਘਰ ਨੂੰ।
ਤੇ ਕੀ ਹਾਲਾਤ ਬਣੇ ਹੋਏ ਘਰ ਦੇ?
ਸਰ, ਬਸ ਅਸੀਂ ਥੱਲੇ ਪਏ ਸੀਗੇ ਤੇ ਬਾਰਿਸ਼ ਦੇ ਕਰਕੇ ਸਾਡੀ ਛੱਤ ਜਿਹੜੀ ਆ ਸਾਡੇ ਸਾਰੇ ਪਰਿਵਾਰ ਉੱਪਰ ਡਿੱਗ ਗਈ। ਅਸੀਂ ਸੱਤ ਜੀ ਸੀਗੇ ਜੀ ਥੱਲੇ। ਸਾਡੀ ਘਰ ਦੀ ਜਿਹੜੀ ਘਟ ਹੈਗੀ ਹਾਲਤ ਬਹੁਤ ਖਰਾਬ ਹੋ ਚੁੱਕੀ ਆ, ਸਾਰਾ ਸਮਾਨ ਟੁੱਟ ਚੁੱਕਿਆ ਜੀ ਤੇ ਕੋਈ ਸਾਡੇ ਉੱਪਰ ਸਿਰ ਦੇ ਛੱਤ ਹੁਣ ਹੈ ਨਹੀਂ ਗੀ, ਇੱਕ ਹੀ ਕਮਰਾ ਨਾਲ ਰਹਿ ਗਿਆ ਜੀ ਵਿੱਚ। ਤੇ ਵੀ ਸਾਡੀ ਮਦਦ ਕੀਤੀ ਜਾਵੇ ਜੀ, ਸਾਨੂੰ ਇੱਕ ਤਾਂ ਛੱਤ ਦਾ ਦੀ ਕੋਈ ਮਦਦ ਕਰੀ ਜਾਵੇ। ਅਸੀਂ ਸ਼ਹਿਰ ਵਾਸੀਆਂ ਨੂੰ ਵੀ ਇਹੀ ਗੱਲ ਕਹਿੰਦੇ ਹਾਂ ਵੀ ਸਾਡੇ ਆ ਕੇ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੈ ਜੀ?
ਪਰਿਵਾਰ ਵਿੱਚ ਜੀ ਅਸੀਂ ਦੋ ਮੇਰੇ ਭਰਾ ਜੀ, ਦੋ ਹੀ ਅਸੀਂ ਭੈਣਾਂ ਗੇ ਤੇ ਮੰਮੀ ਡੈਡੀ ਆ। ਮੰਮੀ ਵੀ ਬੱਜੋ ਰੱਤਾ ਵਾਲਾ ਹਿਸਾਬ ਹੀ ਆ, ਆਪਰੇਸ਼ਨ ਹੋਇਆ ਜੀ ਉਹਨਾਂ ਦਾ। ਤੇ ਨਹੀਂ ਜੀ, ਕੁਆਰੇ ਆ ਜੀ ਮੇਰੇ ਭਰਾ।
ਭਰਾਵਾਂ ਦਾ ਵਿਆਹ ਹੋਇਆ ਹੈ? ਤੇ ਕੀ ਮੰਗ ਕਰਦੇ ਜੀ ਹੁਣ ਕਿ ਸਰਕਾਰ ਅੱਗੇ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਇਹੀ ਕਰ ਅਪੀਲ ਕਰਨਾ ਚਾਹੁੰਦੇ ਹਾਂ ਜੀ, ਸਾਡੀ ਮਦਦ ਕੀਤੀ ਜਾਵੇ ਤੇ ਸਾਡੇ ਘਰ ਦੇ ਹਾਲਾਤ ਦੇਖੇ ਜਾਣ। ਸਾਡਾ ਸਾਰਾ ਸਮਾਨ ਟੁੱਟ ਭੱਜ ਗਿਆ ਤੇ ਸਿਰ ਦੀ ਛੱਤ ਵੀ ਹੈ ਨਹੀਂ ਜੀ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਸਹਾਇਤਾ ਕੀਤੀ ਜਾਵੇ।
ਕਿਸੇ ਦਾ ਹੋਰ ਕੋਈ ਭਰਾ ਦਾ ਕੋਈ ਹੈਗਾ ਜੀ?
ਹਾਂਜੀ, ਛਿਆਸੀ ਨੌ ਸੌ ਨੱਬੇ ਜੀ ਚੌਵੀ ਸੱਤ ਸੌ ਅੜਤਾਲੀ ਜੀ।
ਇਹ ਕਿੰਨਾ ਦਾ ਨੰਬਰ?
ਇਹ ਸਾਡਾ ਘਰ ਦਾ ਨੰਬਰ ਹੈ ਜੀ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਲਵਪ੍ਰੀਤ ਸਿੰਘ ਹੈ।
ਕਿਹੜੀ ਗਲੀ ਵਿੱਚ ਰਹਿੰਦੇ ਹੋ?
ਆਪਣੀ ਮੌੜ ਰੋਡ, ਸੁੰਦਰ ਨਗਰ ਬਸਤੀ, ਤੇਰਾਂ ਨੰਬਰ ਗਲੀ, ਸਾਹਮਣੇ ਪੰਜਾਬ ਪੈਲਸ ਹੈ ਜੀ।
ਤੇ ਇਹ ਜਿਹੜੀ ਘਟਨਾ ਹੋਈ ਹੈ ਕਿਸ ਤਰ੍ਹਾਂ?
ਇਹ ਜੀ ਸ਼ਾਰਾ ਅਸੀਂ ਨਾ ਜੀ ਸਾਰੇ ਭੈਣ ਭਰਾ ਸੁੱਤੇ ਹੋਏ ਸੀਗੇ। ਅੱਜ ਨਾ ਮੇਰੀ ਮੰਮੀ ਦੀ ਦਵਾਈ ਲੈਣ ਜਾਣਾ ਸੀ ਫਰੀਦਕੋਟ, ਤਦ ਕਰਕੇ ਮੇਰੀਆਂ ਭੈਣਾਂ ਵੀ ਆਈਆਂ ਸੀ, ਜਵਾਕ ਵੀ ਆਏ ਸੀਗੇ ਅਤੇ ਅਸੀਂ ਸੁੱਤੇ ਪਏ ਸੀਗੇ ਜੀ ਅਤੇ ਛੱਤ ਸਾਡੀ ਉੱਪਰ ਡਿੱਗ ਗਈ ਸਾਰਿਆਂ ਦੇ ਅਤੇ ਸਾਡਾ ਸਮਾਨ ਸੀਗਾ ਜੀ, ਜਿਵੇਂ ਕਿਸ਼ਤਾਂ 'ਤੇ ਬਣਾਇਆ ਸੀ ਅਤੇ ਕੋਈ ਦੋ ਢਾਈ ਲੱਖ ਦਾ ਅਤੇ ਉਹ ਵੀ ਸਾਰਾ ਨਾਲ ਹੀ ਭੰਨਿਆ ਗਿਆ ਜੀ ਅਤੇ ਬਾਕੀ ਸਾਡੇ ਸਾਰਿਆਂ ਦੇ ਸੱਟਾਂ ਬਹੁਤ ਲੱਗੀਆਂ ਹੋਈਆਂ ਜੀ। ਅਤੇ ਸਾਡੀ ਹਾਂਜੀ।
ਤੇ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਜੀ ਸਰਕਾਰ ਅੱਗੇ ਵੀ ਅਤੇ ਸ਼ਹਿਰ ਵਾਸੀਆਂ ਅੱਗੇ ਵੀ ਮੰਗ ਕਰਦੇ ਹਾਂ ਜੀ ਵੀ ਸਾਡੇ ਘਰ ਦੇ ਹਾਲਾਤ ਦੇਖੇ ਜਾਣ ਅਤੇ ਮਦਦ ਕੀਤੀ ਜਾਵੇ ਜੋ ਹੁੰਦੀ ਹੈ।
ਹੁਣ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਹੁਣ ਜੀ ਰਹਿਣ ਯੋਗ ਵੀ ਹੈ ਨਹੀਂ ਗਾ ਜੀ।
ਕੀ ਨਾਮ?
ਠੀਕ ਹੈ ਜੀ।
ਇਹ ਜਿਹੜੀ ਘਟਨਾ ਹੋਈ ਹੈ, ਤੁਸੀਂ ਕਿੰਨੇ ਜਾਣੇ ਸੀ ਟੋਟਲ?
ਟੋਟਲ ਅਸੀਂ ਸੀਗੇ ਜੀ ਛੇ ਜਣੇ।
ਤੇ ਕਿਸ ਤਰ੍ਹਾਂ ਪਤਾ ਲੱਗਿਆ ਜੀ ਤੁਹਾਨੂੰ?
ਇਹ ਯਕਦਮ ਡੜੀ ਨੇ ਉੱਪਰੋਂ ਡਿੱਗੀ, ਮੇਰੇ ਬ੍ਰਦਰ ਨੇ ਸਾਨੂੰ ਦੱਸਿਆ ਜੀ। ਬਾਹਰ ਜਾਣ ਲੱਗੇ ਸੀਗੇ ਅਤੇ ਯਕਦਮ ਹੀ ਉੱਤੋਂ ਛੱਤ ਡਿੱਗ ਪਈ।
ਇਹਦੇ ਚੋਂ ਕਿੰਨੇ ਜ਼ਖਮੀ ਹੋਏ ਆ?
ਇਹਦੇ 'ਚ ਪੰਜ ਜਣੇ ਜ਼ਖਮੀ ਹੈ ਜੀ।
ਤੇ ਹੁਣ ਕੀ ਮੰਗ ਕਰਦੇ ਜੀ?
ਜੀ ਅਸੀਂ ਮੰਗ ਕਰਦੇ ਹਾਂ ਜੀ ਸਾਡੀ ਸੁਣਵਾਈ ਹੋਵੇ, ਸਾਨੂੰ ਜਿੰਨਾ ਵੀ ਸਾਡਾ ਖਰਚਾ, ਜਿੰਨਾ ਵੀ ਸਾਡਾ ਨੁਕਸਾਨ ਹੋਇਆ ਜੀ, ਉਹਦਾ ਸਾਰਾ ਸਾਨੂੰ ਦਿੱਤਾ ਜਾਵੇ ਜੀ।
ਕੀ ਨਾਮ ਹੈ ਜੀ ਆਪਣਾ?
ਕਰਨਦੀਪ ਜੀ।
ਇਹ ਕਿਹੜੇ ਮੁਹੱਲੇ 'ਚ ਤੁਸੀਂ ਰਹਿੰਦੇ?
ਮੋੜ ਰੋਡ, ਸੁੰਦਰ ਨਗਰ ਜੀ।
ਇਹ ਜਿਹੜੀ ਇਹ ਘਟਨਾ ਹੋਈ ਕਿਸ ਤਰ੍ਹਾਂ ਹੋਈ?
ਇਹ ਸੁਬਾਹ ਸਾਢੇ ਕੁ ਪੰਜ ਵਜੇ ਜੀ, ਮਤਲਬ ਛੱਤ ਡਿੱਗ ਪਈ ਬਾਰਿਸ਼ ਕਰਕੇ ਅਤੇ ਇਹਨਾਂ ਨੂੰ ਥੱਲਿਓਂ ਕੱਢਿਆ ਜੀ ਅਸੀਂ ਸਾਰਿਆਂ ਨੇ ਰਲ ਮਿਲ ਕੇ।
ਤੁਹਾਨੂੰ ਕਿੰਨੇ ਵਜੇ ਕਿਵੇਂ ਪਤਾ ਲੱਗਿਆ?
ਸਾਢੇ ਕੁ ਪੰਜ ਵਜੇ ਆਵਾਜ਼ ਆਈ ਜੀ ਛੱਤ ਡਿੱਗਣ ਦੀ। ਉਦੋਂ ਫਿਰ ਸਾਰੇ ਗਏ, ਖੜਕਾ ਹੋਇਆ ਅਤੇ ਇਹਨਾਂ ਨੂੰ ਕੱਢਿਆ ਥੱਲੇ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਘਰ ਦਾ ਸਾਰਾ ਸਮਾਨ ਸੀਗਾ, ਕਿਸ਼ਤਾਂ 'ਤੇ ਲਿਆ ਇਹਨਾਂ ਨੇ, ਉਹ ਸਾਰਾ ਟੁੱਟ ਭੱਜ ਗਿਆ।
ਭੈਣ ਜੀ, ਕੀ ਨਾਮ ਹੈ ਜੀ ਆਪਣਾ?
ਜਸਪਾਲ।
ਕਿਹੜੀ ਗਲੀ 'ਚ ਰਹਿੰਦੇ ਹੋ?
ਮੋੜ ਰੋਡ, ਸੁੰਦਰ ਨਗਰ।
ਤੇ ਕਿਹੜੇ ਕੀ ਘਟਨਾ ਜਦੋਂ ਹੋਈ ਹੈ ਤੁਸੀਂ ਉੱਥੇ?
ਇਹਦਾ ਵੀ ਸਾਢੇ ਕੁ ਪੰਜ ਦਾ ਟਾਈਮ ਸੀਗਾ ਜਦੋਂ ਛੱਤ ਡਿੱਗੀ ਆ ਤੇ ਜਾ ਕੇ ਅਸੀਂ ਹੇਠੋਂ ਕੱਢੇ ਆ।
ਹਾਂਜੀ, ਕਿਹੋ ਜਿਹੇ ਹਾਲਾਤ ਸੀ ਜਦੋਂ ਤੁਸੀਂ?
ਹਾਲਾਤ ਇਹਨਾਂ ਦਾ ਬੁਰਾ ਹਾਲ ਸੀਗਾ।
ਤੇ ਮੌਕੇ ਤੇ ਕੋਈ ਐਂਬੂਲੈਂਸ ਪਹੁੰਚ ਗਈ ਸੀ?
ਹਾਂਜੀ, ਨਾਲ ਦੀ ਨਾਲ ਹੀ ਮੰਗਾ ਲਈ ਸੀ।
ਤੇ ਹੁਣ ਕਿਸ ਤਰ੍ਹਾਂ ਇਹਨਾਂ ਦਾ ਇਲਾਜ ਕਿਸ ਤਰ੍ਹਾਂ ਚੱਲ ਰਿਹਾ ਹੈ?
ਇਲਾਜ ਕਰਾਈ ਜਾਂਦੇ।
ਹਾਂਜੀ।
ਹਾਂਜੀ, ਇਲਾਜ ਵਾਸਤੇ ਹੀ ਆ।
ਠੀਕ ਹੈ, ਤੇ ਹੁਣ ਕੀ ਮੰਗ ਕਰਦੇ ਜੀ?
ਮੰਗ ਕੀ, ਇਹਨਾਂ ਵਿਚਾਰਿਆਂ ਗਰੀਬਾਂ ਦੀ ਕੋਈ ਸਹਾਇਤਾ ਹੋ ਜੇ, ਸਮਾਨ ਦੀ ਬਹੁਤ ਟੁੱਟ।